M ਪੈਟਰਨ ਮਾਰਕੀਟ ਨੂੰ ਡੇਗਣ ਵਾਲਾ ਪੈਟਰਨ ਤੇ ਹਮੇਸ਼ਾ ਇਹਦੇ ਵਿੱਚ ਬਹੁਤ ਵੱਡਾ ਫਾਲ ਆਉਂਦਾ ਹੈ। ਟਾਈਮ ਫਰੇਮ ਵੀ ਇੰਪੋਰਟੈਂਟ ਹੁੰਦਾ। ਹੁਣ ਇੱਥੇ ਜਿਹੜਾ ਟਾਈਮ ਫਰੇਮ ਤੁਹਾਨੂੰ ਦਿਖਾਉਣ ਡੇ 5 ਮਿੰਟ ਦਾ, ਸੋ 5 ਮਿੰਟ ਦਾ ਟਾਈਮ ਫਰੇਮ ਇਸੇ ਕਰਕੇ ਇਹਦੇ ਵਿੱਚ ਜ਼ਿਆਦਾ ਵੱਡਾ ਫਾਲ ਨਹੀਂ ਆਇਆ, ਪਰ 15 ਮਿੰਟ ਦੇ ਟਾਈਮ ਫਰੇਮ ਤੇ ਬਹੁਤ ਵੱਡਾ ਫਾਲ ਇਹਦੇ ਵਿੱਚ ਆਉਂਦਾ। ਸੋ ਜਿੱਡਾ ਵੱਡਾ ਟਾਈਮ ਫਰੇਮ ਹੁੰਦਾ, ਜਿੱਡੇ ਵੱਡੇ ਟਾਈਮ ਫਰੇਮ ਤੇ ਇਹ ਪੈਟਰਨ ਬਣਦਾ ਹੈ, ਓਨਾ ਜ਼ਿਆਦਾ ਵੱਡਾ ਇਹਦੇ ਵਿੱਚ ਫਾਲ ਆਉਂਦਾ। ਸੋ ਬਹੁਤ ਸਾਰੇ ਵੀਰ ਆਪਣਾ ਟਾਈਮ ਫਰੇਮ ਦੀ ਵੀ ਗੱਲ ਕਰਦੇ ਆ ਥੱਲੇ ਕਮੈਂਟਾਂ ਦੇ ਵਿੱਚ ਕਿ ਟਾਈਮ ਫਰੇਮ ਵੀ ਦੱਸ ਦਿਆ ਕਰੋ। ਸੋ ਦੇਖੋ, ਜਿੰਨੇ ਵੀ ਵੀਡੀਓ ਆਪਾਂ ਪਾਏ ਆ, ਸਪੈਸ਼ਲੀ ਜਿੰਨੇ ਵੱਡੇ ਵੀਡੀਓ ਆਪਾਂ ਪਾਏ ਆ ਕੈਂਡਲਸਟਿਕ ਪੈਟਰਨ ਬਾਰੇ, hammer, shooting star, inverted hammer, hanging man, W pattern ਤੇ ਅੱਜ M ਪੈਟਰਨ ਤੇ ਸਪੋਰਟ ਰੈਜ਼ਿਸਟੈਂਸ ਵਾਲਾ ਵੀਡੀਓ। ਸੋ ਜਿਹੜੇ ਵੀਡੀਓ ਪਾਏ ਨਾ, ਉਹਨਾਂ ਦੇ ਵਿੱਚ ਇੱਕ ਤਰੀਕਾ ਤੁਹਾਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਕੰਮ ਕਰਦੀਆਂ, ਤੇ ਬਾਕੀ ਉਹ ਜਿਹੜੇ ਤਰੀਕੇ ਦੱਸੇ ਨਾ ਵੀਡੀਓ ਦੇ ਵਿੱਚ, ਉਹਦੇ ਵਿੱਚ ਤੁਸੀਂ ਕੋਈ ਵੀ ਟਾਈਮ ਫਰੇਮ ਯੂਜ਼ ਕਰੋ, ਭਾਵੇਂ 5 ਮਿੰਟ ਦਾ, 15 ਮਿੰਟ ਦਾ, ਵੀਕਲੀ ਕਰ ਲਓ, ਡੇਲੀ ਕਰ ਲਓ, ਮੰਥਲੀ ਕਰ ਲਓ, ਕੋਈ ਵੀ ਇਸਤੇਮਾਲ ਕਰੋ, ਵਰਕ ਉਹ ਚੀਜ਼ਾਂ ਨੇ ਉਤਨਾ ਹੀ ਕਰਨਾ। ਸੋ ਟਾਈਮ ਫਰੇਮ ਜਿਹੜਾ ਵੀ ਯੂਜ਼ ਕਰਨਾ ਉਹ ਤੁਹਾਡੀ ਮਰਜ਼ੀ ਹੈ। ਬੈਸਟ ਜਿਹੜਾ ਨਿਫਟੀ ਵਾਸਤੇ, ਬੈਂਕ ਨਿਫਟੀ ਵਾਸਤੇ, ਉਹ 5 ਮਿੰਟ ਦਾ ਤੇ 15 ਮਿੰਟ ਦਾ। ਸੋ ਇੱਥੇ ਸਮਝ ਲੈਂਦੇ ਆਪਾਂ ਐਮ ਪੈਟਰਨ ਨੂੰ। ਦੇਖੋ, ਇੱਥੋਂ ਗਿਆ ਉੱਤੇ ਤੇ ਫਿਰ ਆਇਆ ਥੱਲੇ, ਫਿਰ ਗਿਆ ਉੱਤੇ ਤੇ ਫਿਰ ਆਇਆ ਥੱਲੇ। ਕੀ ਬਣ ਗਿਆ ਆਪਣਾ? ਐਮ ਬਣ ਗਿਆ। ਸੋ ਐਮ ਦੇ ਵਿੱਚ ਇਹਦੇ ਵਿੱਚ ਇਹਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਹੈ। ਹੁਣ ਦੇਖੋ, ਜਿਹੜਾ ਦੂਜਾ ਐਮ ਬਣਦਾ ਅਲਫਾਬੈਟ ਵਾਲਾ, ਉਹਦੇ ਵਿੱਚ ਉਤਲੇ ਦੋਵੇਂ ਬਰਾਬਰ ਹੁੰਦੇ ਹਾਈ, ਪਰ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਪਹਿਚਾਣ ਜਿਹੜੀ ਐਮ ਦੀ ਉਹ ਇਹ ਆ ਕਿ ਜਿਹੜਾ ਪਹਿਲਾ ਹਾਈ ਉੱਤੇ ਤੇ ਦੂਜਾ ਹਾਈ ਥੱਲੇ, ਇੱਥੋਂ ਇੱਕ ਟੇਢੀ ਟ੍ਰੈਂਡ ਲਾਈਨ ਬਣਦੀ ਜਿਹੜੀ ਆਪਾਂ ਨੂੰ ਦੱਸਦੀ ਹੈ ਕਿ ਇੱਥੇ ਡਾਊਨ ਟ੍ਰੈਂਡ ਆ। ਸੋ ਇਹ ਹੋ ਗਈ ਉੱਤੋਂ ਦੀ ਪਹਿਚਾਣ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਸੋ ਜਿਹੜਾ ਦੇਖੋ ਆ ਇਹਦਾ ਲੋ ਆ, ਜਦੋਂ ਇਹ ਬ੍ਰੇਕ ਹੁੰਦਾ ਆ ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਆ, ਤੇ ਇੱਥੇ ਆਪਾਂ ਲਾਈਨ ਖਿੱਚ ਲਈ, ਜਦੋਂ ਲੋ ਬ੍ਰੇਕ ਹੋਇਆ ਉਸ ਤੋਂ ਬਾਅਦ ਆਪਾਂ ਐਂਟਰੀ ਕਰ ਦੇਣੀ। ਸਟਾਪ ਲਾਸ ਦੀ ਜੇ ਗੱਲ ਕਰਦੇ ਆ, ਸੋ ਜਿਹੜਾ ਲੋ ਬ੍ਰੇਕ ਹੋਣ ਤੇ ਆਪਾਂ ਐਂਟਰੀ ਕੀਤੀ, ਇਹ ਤੋਂ 5 ਪੁਆਇੰਟ ਪਿੱਛੇ ਆਪਾਂ ਸਟਾਪ ਲਾਸ ਰੱਖਣਾ। ਜੇ ਮਾਰਕੀਟ ਆਣ ਕੇ ਵਾਪਸ ਸਟਾਪ ਲਾਸ ਖਾਂਦੀ ਹੈ, ਸੋ ਫਿਰ ਆਪਾਂ ਸਟਾਪ ਲਾਸ ਲੈ ਕੇ ਨਿਕਲ ਜਾਣਾ। ਤੇ ਜੇ ਆਪਾਂ ਸਟਾਪ ਲਾਸ ਥੋੜਾ ਜ਼ਿਆਦਾ ਪਿੱਛੇ ਰੱਖਣਾ ਚਾਹੁੰਦੇ ਆ, ਫਿਰ ਆਪਾਂ ਇੱਥੇ ਰੱਖ ਸਕਦੇ ਹਾਂ, ਪਿਛਲੇ ਲੋ ਤੇ ਰੱਖ ਸਕਦੇ ਹਾਂ, ਪਿਛਲੇ ਸੌਰੀ ਹਾਈ ਤੇ ਰੱਖ ਸਕਦੇ ਹਾਂ। ਤੇ ਜੇ ਆਪਾਂ ਗੱਲ ਕਰੀਏ ਪ੍ਰੋਫਿਟ ਬੁੱਕ ਦੀ ਜਾਂ ਫਿਰ ਐਗਜ਼ਿਟ ਦੀ, ਸੋ ਅਗਲਾ ਦੇਖੋ ਜਿੱਥੇ ਵੀ ਆਪਣਾ ਬਣਦਾ ਹੈ ਸਪੋਰਟ ਬਣਦਾ, ਜਦੋਂ ਹੀ ਉਹਨੂੰ ਟੱਚ ਕਰਦੀ ਉਦੋਂ ਆਪਾਂ ਇਹਦੇ ਵਿੱਚ ਪ੍ਰੋਫਿਟ ਬੁੱਕ ਕਰਕੇ ਨਿਕਲ ਸਕਦੇ ਹਾਂ। ਸੋ ਲਾਈਨ ਦੇ ਵਿੱਚ ਵੀ ਮੈਂ ਤੁਹਾਨੂੰ ਕਰਕੇ ਦਿਖਾ ਦੇਣਾ, ਜੇ ਤੁਹਾਨੂੰ ਮੰਨ ਲਓ ਕੈਂਡਲ ਸਟਿਕ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਇਹ ਐਮ ਪੈਟਰਨ ਆ, ਸੋ ਲਾਈਨ ਦੇ ਵਿੱਚ ਵੀ ਕਰਕੇ ਤੁਸੀਂ ਉਹਨੂੰ ਸਮਝ ਸਕਦੇ ਜੋ। ਕਈ ਵਾਰ ਥੋੜਾ ਜਿਹਾ ਕਨਫਿਊਜ਼ਨ ਵਾਲਾ ਹੁੰਦਾ, ਸੋ ਇੱਥੇ ਤਾਂ ਦੇਖੋ ਕਿ ਸਿੰਪਲੀ ਤੁਹਾਨੂੰ ਪਤਾ ਲੱਗਣ ਡਿਆ ਕਿ ਇਹ ਐਮ ਪੈਟਰਨ ਆ। ਲਾਈਨ ਵਾਲਾ ਵੀ ਕਰਕੇ ਦਿਖਾ ਦੇਣਾ ਮੈਂ। ਸੋ ਲਾਈਨ ਵਾਲੇ ਦੇ ਵਿੱਚ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਜੋ ਇੱਥੇ ਐਮ ਪੈਟਰਨ। ਸੋ ਦੇਖੋ ਇੱਥੇ ਪਹਿਲਾ ਹਾਈ ਉੱਤੇ ਤੇ ਫਿਰ ਉਸ ਤੋਂ ਬਾਅਦ ਦੇਖੋ ਆਹ ਹਾਈ, ਦੂਜਾ ਜਿਹੜਾ ਉਹ ਥੱਲੇ, ਤੇ ਇੱਥੋਂ ਇੱਕ ਟੇਢੀ ਟ੍ਰੈਂਡ ਲਾਈਨ ਬਣਦੀ ਹੈ, ਤੇ ਫਿਰ ਜਦੋਂ ਉਸ ਤੋਂ ਬਾਅਦ ਬ੍ਰੇਕ ਹੋਇਆ ਤੇ ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਹੈ। ਇੰਪੋਰਟੈਂਟ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਵੀ ਆਪਾਂ ਐਮ ਪੈਟਰਨ ਤੇ ਜਾਂ ਫਿਰ ਡਬਲਿਊ ਪੈਟਰਨ ਤੇ ਐਂਟਰੀ ਕਰਨੀ ਹੈ, ਕੈਂਡਲ ਸਟਿਕ ਦੇ ਅਕੋਰਡਿੰਗ ਹੀ ਕਰਨੀ ਹੈ। ਕੈਂਡਲ ਸਟਿਕ ਤੇ ਆਪਾਂ ਜਿਹੜਾ ਲਾਈਨ ਵਾਲਾ ਚਾਰਟ ਯੂਜ਼ ਕਰਨਾ ਉਹ ਸਿਰਫ ਆਪਾਂ ਪਤਾ ਕਰਨ ਵਾਸਤੇ, ਜੇ ਆਪਾਂ ਨੂੰ ਸਮਝ ਨਹੀਂ ਆਉਣ ਡਿਆ, ਆਪਾਂ ਨੂੰ ਲੱਗਦਾ ਕਿ ਐਮ ਪੈਟਰਨ ਬਣਦਾ ਹੈ ਜਾਂ ਫਿਰ ਡਬਲਿਊ ਪੈਟਰਨ ਬਣਦਾ, ਲਾਈਨ ਵਾਲਾ ਚਾਰਟ ਕਰਕੇ ਆਪਾਂ ਇਸਤੇਮਾਲ ਵਿੱਚੋਂ ਉਹਦੀ ਕਨਫਰਮੇਸ਼ਨ ਲੈ ਸਕਦੇ ਹਾਂ। ਪਰ ਕੈਂਡਲ ਸਟਿਕ ਦੇ ਅਕੋਰਡਿੰਗ ਜਦੋਂ ਬਣਦਾ ਆ ਪੂਰਾ ਐਮ ਪੈਟਰਨ ਜਾਂ ਫਿਰ ਡਬਲਿਊ ਪੈਟਰਨ, ਐਂਟਰੀ ਆਪਾਂ ਉਦੋਂ ਹੀ ਕਰਨੀ ਹੈ। ਸੋ ਇਹ ਚੀਜ਼ ਹਮੇਸ਼ਾ ਯਾਦ ਰੱਖਿਓ।